ਲੈ ਵੀ ਮਿੱਤਰੋ, ਗੰਗਾ ਨਦੀ ਦੇ ਉੱਤੇ ਆਪਾਂ ਆਸੇ ਪੂਏ ਤੇ ਤੁਰੇ ਜਾਂਦੇ ਆ। ਬਹੁਤ ਲੰਮਾ ਚੌੜਾ ਪੁਲ ਆ ਮਿੱਤਰੋ। ਠੰਡੀ ਠੰਡੀ ਹਵਾ ਆਉਂਦੀ ਆ ਪਹਾੜਾਂ ਚੋਂ। ਵੇਖ ਪਾਣੀ ਦੇ ਪੈਂਦੇ ਸਲਲਾਟੇ, ਆਵਾਜ਼ ਸੁਣਦੀ ਐ। ਓਨੀ ਕਾ ਸਕੂਟਰ ਮੋਟਰਸਾਈਕਲ ਕਰੀ ਜਾਂਦੇ ਐ, ਓਨੀ ਕੁ ਗੰਗਾ ਮਈਆ ਕਰੀ ਜਾਂਦੀ ਐ। ਹੁਣ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ ਜਿਹੜਾ ਪੁਲ ਹੱਲਣ ਵਾਲਾ, ਉਹ ਤੇ ਵੀ ਹਲਦਾ ਵੀ ਵਿਖਾਵਾਂਗੇ। ਬਹਾਵ ਤੇਜ਼ ਬਹੁਤ ਆ ਗੰਗਾ ਦਾ, ਵੇਖ ਕਿੰਨਾ ਖੜਕਾ ਹੁੰਦਾ। ਪਾਣੀ ਤੇਜ਼ੀ ਨਾਲ ਬਹੁਤ ਚੱਲ ਰਿਹਾ, ਤਾਂ ਹੀ ਤਾਂ ਖੜਕਾ ਹੁੰਦਾ ਇੰਨਾ। ਰਾਮ ਝੂਲਾ ਜਿਹੜਾ ਕਿ ਹਲਦਾ ਮਿੱਤਰੋ। ਆ ਗਿਆ ਜੀ ਗੰਗਾ ਮਈਆ। ਆ ਦੇਖੋ ਵੀ ਮਿੱਤਰੋ, ਹੱਲੀ ਜਾਂਦਾ, ਜੰਪ ਲੈਂਦਾ।
चलो। नहीं सर, फोटो मैं खिंचाता ही नहीं। फोन में ही नहीं खींचता मैं, नहीं तो जरूर खिंचाते।
ਆ ਬਈ ਰਾਮ ਝੂਲੇ ਤੇ ਸਾਈਕਲ ਹੀ ਧੱਕੀ ਤੁਰਿਆ ਆਉਂਦਾ। ਇਧਰੋਂ ਗੰਗਾ ਮਈਆ ਮਾਰਦੀ ਹੈ ਛੱਲਾ, ਸ਼ਾਂਤਮਈ ਪਾਣੀ ਹੈ। ਇਧਰੋਂ ਕਿਸ਼ਤੀ ਲਈ ਆਉਂਦਾ ਬਾਈ ਮਿੱਤਰੋ। ਇੱਕ ਉਧਰ ਰਾਫਟਿੰਗ ਵਾਲੇ ਤੁਰੇ ਫਿਰਦੇ ਆ। ਉੱਚੀਆਂ ਉੱਚੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਦੇਖਣ ਵਾਲੇ ਵਿਊ ਹੈ ਮਿੱਤਰੋ। ਠੰਡੀ ਠੰਡੀ ਹਵਾ ਚੱਲਦੀ ਹੈ ਬਾਈ। ਜਦੋਂ ਤੁਰਦੇ ਆ ਨਾ, ਇਹ ਝਟਕੇ ਜਿਹੇ ਲੈਂਦਾ, ਹਲਦਾ ਪੂਰਾ। ਤੇ ਜਦੋਂ ਮੈਂ ਪਹਿਲੀ ਵਾਰ ਆਇਆ ਸੀ, ਉਦੋਂ ਤਾਂ ਐਂ ਲੱਗਿਆ ਵੀ ਹੁਣ ਵੀ ਡਿੱਗੇ ਵੇ ਮਿੱਤਰੋ ਵੀ, ਤੇ ਹੁਣ ਵੀ ਡਿੱਗ ਪਏ। ਪਰ ਹੁਣ ਥੋੜਾ ਜਿਹਾ ਹੌਸਲੇ ਨਾਲ ਤੁਰੇ ਜਾਂਦੇ ਆ।
ਕੀ ਚਾਹੀਏ ਭਰਾਵਾ?
ਹਾਂਜੀ, ਘਿਓ ਨਹੀਂ ਚਾਹੀਦਾ ਜੀ।
ਕੀ
ਘਿਓ ਖਾ ਕੇ ਤਾਂ ਡਾਕਟਰ ਕਹਿੰਦਾ ਐਵੇਂ ਦਿੱਕਤ ਹੋ ਜਾਂਦੀ ਹੈ, ਨਾ ਖਾਇਆ ਕਰੋ, ਕੋਲੇਸਟ੍ਰੋਲ ਵੱਧਦਾ।
आटे की गोली खिला लो भैया। यहाँ पर मछली देख लो, गंगा जी में झुंड है मछलियों का।
ਮੱਛੀਆਂ ਇਹਨੇ ਠੰਡੇ ਪਾਣੀ 'ਚ ਕੀ ਕਰਦੀਆਂ ਕੁੜੇ?
देखो ना, यहाँ पर बड़ी बड़ी मछली है, रुक के तो देखो मछली की झुंड।
ਦਿਖਾ ਜਾਂਦਾ ਮਛਲੀ ਕਿੱਥੇ ਹੈ। ਕੁਛ ਨਾ ਕੁਛ ਵੇਚਣ ਵਾਲੇ ਬਈ ਫਿਰਦੇ ਰਹਿੰਦੇ ਆ। ਉਹ ਉੱਚੀ ਪਹਾੜੀ ਆ ਗਈ, ਉਹ ਆ ਗਏ ਮਕਾਨ ਤੇ ਉੱਤੋਂ ਦੀ ਦੇਖੋ, ਮਕਾਨਾਂ ਦੇ ਉੱਤੇ ਤੁਸੀਂ ਦੇਖੋਗੇ ਤਾਂ ਰੋਡ ਬਣੀ ਹੋਈ ਹੈ, ਉੱਤੇ ਵਹੀਕਲ ਟੱਪਦਾ ਕੋਈ ਨਾ ਕੋਈ ਤੁਹਾਨੂੰ ਦਿਖੂਗਾ। ਇੱਧਰ ਸੈਲਫੀਆਂ ਲਈ ਜਾਂਦੇ ਆ। ਆਹ ਵੇਖੋ ਕਿਵੇਂ ਹਲਦਾ ਵੀ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ ਲੱਗਦਾ। ਤੇ ਜੇ ਸੱਜਣੋਂ ਡਿੱਗ ਪਿਆ ਤਾਂ ਮੈਨੂੰ ਤਰਨਾ ਵੀ ਨਹੀਂ ਆਉਂਦਾ ਮਿੱਤਰੋ, ਫੇਰ ਆ ਵੀਡੀਓ ਵੀ ਅਪਲੋਡ ਨਹੀਂ ਹੋਣੀ ਤੇ ਨਾ ਹੀ ਤੁਹਾਡੇ ਤੋਂ ਦੇਖੀ ਜਾਣੀ ਹੈ।
ਹੈ ਫੋਟੋ ਬਣਾ ਲਿਆ।
ਉਹ ਵੇਖੋ ਉੱਤੇ ਰੋਡ ਚੱਲਦੀ ਭਾਈ ਓਏ। ਲੈ ਵੀ ਸੱਜਣੋ, ਜਦੋਂ ਕਿਤੇ ਰਿਸ਼ੀਕੇਸ ਆਓ ਤਾਂ ਇਹ ਆ ਗਿਆ ਜੀ ਰਾਮ ਝੂਲਾ। ਤੇ ਰਾਮ ਝੂਲੇ ਤੇ ਦੇਖੋ ਵਿਊ, ਪਹਾੜੀਆਂ ਮਾਰਦਾ ਪਾਣੀ ਠਾਠਾਂ। ਲੈ ਵੀ ਸੱਜਣੋ, ਤੁਹਾਨੂੰ ਰਾਮ ਝੂਲੇ ਦੇ ਦਰਸ਼ਨ ਕਰਾਏ ਆ ਤੇ ਬਾਹਲਾ ਚਿਰ ਰੁਕਣ ਦਾ ਫਾਇਦਾ ਨਹੀਂ ਭਰਾਵੋ, ਹਲਦਾ ਮੈਨੂੰ ਲੱਗਦਾ ਡਰ। ਤੇ ਜੇ ਵੀਡੀਓ ਲੱਗੀ ਚੰਗੀ ਤਾਂ ਵੀਡੀਓ ਨੂੰ ਦਿਓ ਸ਼ੇਅਰ ਕਰ। ਗਿਆ ਨਾਲ ਬਾਜ਼ਾਰ, ਇੱਥੇ ਮਿਲਦੇ ਆ ਸੋਹਣੇ ਸੋਹਣੇ ਸੂਤੀ ਕੱਪੜੇ। ਤੇ ਆ ਇੱਧਰ ਇੱਧਰ ਮਾਲਾ ਪਈਆਂ ਤੇ ਫੋਟੋਆਂ ਪਈਆਂ ਤੇ ਰੇਟ ਵਾਲੀਆਂ ਕੱਢ ਦਿੰਦੇ ਆ ਕਸਰਾਂ ਭਾਈ।